ਹਾਂਜੀ, ਬਹੁਤ ਪਿਆਰੇ ਦੋਸਤੋ, ਅੱਜ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ। ਇਹ ਸੂਆ ਉਹੀ ਹੈ ਜਿਹੜਾ ਨਿਹਾਲ ਸਿੰਘ ਵਾਲਾ ਰੋਡ 'ਤੇ ਵੀ ਪੈ ਜਾਂਦਾ, ਪਰ ਇੱਧਰਲੇ ਪਾਸਿਓਂ ਚੰਨੂ ਵਾਲਾ ਰੋਡ ਤੋਂ ਇਹ ਸੂਆ ਕੋਟਕਪੂਰਾ ਰੋਡ ਤੱਕ ਜਾਂਦਾ। ਅੱਜ ਗਰਮੀ ਕਾਫੀ ਆ। ਅੱਜ ਕਈ ਜਗ੍ਹਾ ਦੇ ਉੱਪਰ ਹਨੇਰੀ ਚੱਲਣ ਦਾ ਅਨੁਮਾਨ ਹੈ ਅਤੇ ਕੱਲ੍ਹ ਨੂੰ ਪੰਜਾਬ ਵਿੱਚ ਗੜੇ ਵੀ ਪੈ ਸਕਦੇ। ਸੋ ਕਣਕਾਂ ਤਕਰੀਬਨ ਕਾਫੀ ਵਾਢੀ ਹੋ ਚੁੱਕੀ ਆ, ਲਗਭਗ 50% ਕਣਕ ਵੱਢੀ ਜਾ ਚੁੱਕੀ ਆ ਅਤੇ ਕਾਫੀ ਕਣਕ ਹਲੇ ਖੜ੍ਹੀ ਵੀ ਹੈ। ਧੁੱਪ ਅੱਜ ਕਾਫੀ ਤੇਜ਼ ਆ। ਸਾਡੀ ਮੀਟਿੰਗ ਸੀ ਮਿੱਤਲ ਪੈਲਸ ਦੇ ਵਿੱਚ। ਉੱਥੇ ਸਾਨੂੰ ਗਰਮੀ ਦੇ ਵਿੱਚ ਵੋਟਰਾਂ ਨੇ ਗਰਮੀ ਤੋਂ ਕਿਵੇਂ ਬਚਾਅ ਕਰਨਾ ਆਪਣਾ, ਇਹਦੇ ਨਾਲ ਨਾਲ VOTING ਮਸ਼ੀਨਾਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਕਿਵੇਂ ਚਲਾਉਣਾ, ਉਸ ਦੇ ਸੰਬੰਧ ਵਿੱਚ ਮੀਟਿੰਗ ਹੈ। ਸੋ ਮੈਂ ਅੱਜ ਉੱਥੇ ਜਾ ਰਿਹਾ। 9:45 ਦਾ ਸਮਾਂ, ਮੈਂ 10 ਵਜੇ ਨੂੰ ਉੱਥੇ ਪਹੁੰਚ ਜਾਵਾਂਗਾ। ਮੀਟਿੰਗ 11 ਵਜੇ ਸ਼ੁਰੂ ਆ, ਪਰ ਉਸ ਤੋਂ ਪਹਿਲਾਂ ਕੁਝ ਕੁ ਜਿਹੜੀਆਂ ਮੰਗਾਂ ਦੇ ਸੰਬੰਧ ਵਿੱਚ ਅਸੀਂ ਇਕੱਤਰ ਹੋਣਾ। ਸੋ ਆਪਾਂ ਚੱਲਦੇ ਜਾ ਰਹੇ ਹਾਂ। ਪਿਆਰੇ ਦੋਸਤੋ, ਅੱਜ ਮੈਂ ਗੱਲ ਕਰਨ ਜਾ ਰਿਹਾ ਇਸ ਦੁਨੀਆ ਦੇ ਸਭ ਤੋਂ ਵੱਧ ਗਿਆਨਵਾਨ ਪੁਰਸ਼ ਮਹਾਤਮਾ ਬੁੱਧ ਦੀ, ਜਿਹੜਾ ਪੈਦਾ ਭਾਰਤ ਵਿੱਚ ਹੋਇਆ, ਪਰ ਉਹਦੇ ਵਿਚਾਰ ਇੰਨੇ ਉੱਚੇ ਸੀ, ਉਹਦਾ ਧਰਮ ਇੰਨਾ ਉੱਚਾ ਸੀ, ਚੀਨ, ਜਾਪਾਨ, ਵੀਅਤਨਾਮ, ਕੰਬੋਡੀਆ, ਵਿਸ਼ਵ ਦੇ ਲਗਭਗ ਜਿੰਨੇ ਵੱਡੇ ਦੇਸ਼ ਆ ਜਾਂ ਜਿਨ੍ਹਾਂ ਦੇਸ਼ਾਂ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਆ, ਉਹਨਾਂ ਦੇ ਵਿੱਚ ਮਹਾਤਮਾ ਬੁੱਧ ਦਾ ਧਰਮ ਚੱਲਦਾ। ਇੱਕ ਦਿਨ ਮਹਾਤਮਾ ਬੁੱਧ ਜਾ ਰਹੇ ਆ, ਉਹਨਾਂ ਵੇਲਿਆਂ ਦੇ ਵਿੱਚ ਸਾਰਥੀ ਹੁੰਦੇ ਸੀਗੇ ਰਥ ਦੇ, ਆਪਣੇ ਸਾਰਥੀ ਦੇ ਨਾਲ ਜਾ ਰਹੇ ਆ। ਚੰਨਾ ਉਹਨਾਂ ਦਾ ਸਾਰਥੀ ਆ। ਤਾਂ ਉਹ ਚਾਰ ਅਜਿਹੇ ਦ੍ਰਿਸ਼ ਦੇਖਦੇ ਆ ਜਿਹੜੇ ਉਹਨਾਂ ਦੇ ਮਨ ਨੂੰ ਵਿਚਲਿਤ ਕਰਦੇ ਆ। ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਬਿਮਾਰ ਆਦਮੀ ਦੇਖਿਆ ਅਤੇ ਚੰਨਾ ਨੂੰ ਪੁੱਛਿਆ ਕਿ ਮੈਂ ਵੀ ਕਦੇ ਬਿਮਾਰ ਹੋਵਾਂਗਾ? ਤਾਂ ਚੰਨਾ ਦਾ ਉੱਤਰ ਸੀ, ਕਦੇ ਨਾ ਕਦੇ ਆਪਾਂ ਜੀਵਨ ਵਿੱਚ ਬਿਮਾਰ ਹੁੰਦੇ ਹੀ ਹਾਂ। ਉਸ ਤੋਂ ਅੱਗੇ ਇੱਕ ਮੰਗਤਾ ਦੇਖਿਆ।
ਉਹਨੂੰ ਦੇਖ ਕੇ ਉਹਨਾਂ ਦਾ ਮਨ ਵਿਚਲਿਤ ਹੋ ਗਿਆ। ਉਸ ਤੋਂ ਬਾਅਦ ਇੱਕ ਮੁਰਦੇ ਨੂੰ ਲੈ ਕੇ ਜਾ ਰਹੇ ਆ, ਉਹ ਚੰਨਾ ਤੋਂ ਅਚਾਨਕ ਪੁੱਛਦੇ ਆ ਕਿ ਚੰਨਾ, ਕੀ ਮੈਂ ਵੀ ਮਰਾਂਗਾ? ਉਹ ਕਹਿੰਦੇ ਜੀ, ਜਿਹੜਾ ਵੀ ਜੀਵ ਇਸ ਸੰਸਾਰ ਦੇ ਉੱਪਰ ਆਇਆ ਉਹਨੇ ਖਤਮ ਹੋਣਾ ਹੀ ਹੁੰਦਾ, ਇਸ ਸੰਸਾਰ ਤੋਂ ਜਾਣਾ ਹੀ ਹੁੰਦਾ। ਉਸ ਤੋਂ ਬਾਅਦ ਇੱਕ ਸਾਧੂ ਨੂੰ ਦੇਖਦੇ ਆ, ਇਹ ਚਾਰ ਦ੍ਰਿਸ਼ ਦੇਖਦੇ ਆ ਅਤੇ ਚੰਨਾ ਨੂੰ ਵਾਰ-ਵਾਰ ਸਵਾਲ ਪੁੱਛਦੇ ਆ। ਇਹਦਾ ਮਤਲਬ ਇਹ ਨਹੀਂ ਸੀ ਕਿ ਮਹਾਤਮਾ ਬੁੱਧ ਪਹਿਲਾਂ ਕਦੀ ਬਿਮਾਰ ਬਾਰੇ ਜਾਂ ਉਹ ਬਿਮਾਰ ਹੋਏ ਨਹੀਂ ਜਾਂ ਉਹਨਾਂ ਨੂੰ ਬਿਮਾਰ ਹੋਣ ਬਾਰੇ ਪਤਾ ਨਹੀਂ ਸੀ ਜਾਂ ਉਹਨਾਂ ਨੂੰ ਮੁਰਦੇ ਬਾਰੇ ਨਹੀਂ ਸੀ ਪਤਾ। ਉਹਨਾਂ ਨੇ ਅਜਿਹੀਆਂ ਗੱਲਾਂ ਚੰਨਾ ਤੋਂ ਹੀ ਕਿਉਂ ਪੁੱਛੀਆਂ ਜਾਂ ਕੀਤੀਆਂ? ਕਈ ਵਾਰ ਉਮਰ ਦਾ ਇੱਕ ਐਸਾ ਪੜਾਅ ਆਉਂਦਾ ਜਦੋਂ ਆਪਾਂ ਗੱਲਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਸੋਚਦੇ ਹਾਂ, ਦੇਖਦੇ ਹਾਂ ਅਤੇ ਜਾਣਦੇ ਹਾਂ। ਸੋ ਇਸੇ ਤਰੀਕੇ ਨਾਲ ਉਹਨਾਂ ਨੂੰ ਵੀ ਉਸ ਦਿਨ ਕੁਝ ਵੱਖਰਾ ਮਹਿਸੂਸ ਹੋਇਆ, ਕੁਝ ਉਹਨਾਂ ਦੇ ਮਨ ਵਿੱਚ ਵਿਚਲਤਾ ਆਈ। ਉਸ ਤੋਂ ਬਾਅਦ ਉਹ ਲਗਭਗ 30 ਕੁ ਸਾਲ ਦੀ ਉਮਰ ਦੇ ਵਿੱਚ ਗਿਆਨ ਦੀ ਪ੍ਰਾਪਤੀ ਦੇ ਵਿੱਚ ਆਪਣੀ ਪਤਨੀ ਨੂੰ ਛੱਡ ਕੇ, ਆਪਣਾ ਬੇਟਾ ਜਿਹੜਾ ਛੋਟਾ ਜਿਹਾ ਹੀ ਹੁੰਦਾ ਹਾਲੇ ਰਾਹੁਲ, ਉਹਨੂੰ ਛੱਡ ਕੇ ਗਿਆਨ ਦੀ ਪ੍ਰਾਪਤੀ ਲਈ ਚਲੇ ਜਾਂਦੇ। 6 ਸਾਲ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਆ ਕਿ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਇੱਕ ਦਰਖਤ ਦੇ ਹੇਠਾਂ ਬੈਠਿਆਂ। ਤਾਂ ਜਦੋਂ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਆ ਤਾਂ ਸਭ ਤੋਂ ਪਹਿਲਾਂ ਉਹ ਗਿਆਨ ਕੀ ਕਹਿੰਦੇ ਆ ਕਿ ਸਾਰਾ ਸੰਸਾਰ ਦੁੱਖਾਂ ਦਾ ਘਰ। ਉਹੀ ਬਾਬੇ ਨਾਨਕ ਵਾਲੀ ਫਿਲੋਸਫੀ ਉਹ ਦੱਸਦੇ ਨੇ, ਜਿਵੇਂ ਬਾਬਾ ਨਾਨਕ ਜੀ ਕਹਿੰਦੇ ਨੇ ਨਾਨਕ ਦੁਖੀਆ ਸਭ ਸੰਸਾਰ, ਮਹਾਤਮਾ ਬੁੱਧ ਵੀ ਕਹਿੰਦੇ। ਇਸ ਤੋਂ ਅੱਗੇ ਵੀ ਉਹ ਜਾਂਦੇ ਆ, ਕਹਿੰਦੇ ਦੁੱਖਾਂ ਦਾ ਕਾਰਨ ਕੀ ਆ? ਦੁੱਖਾਂ ਦਾ ਕਾਰਨ ਹੈ ਸਾਡੀਆਂ ਇੱਛਾਵਾਂ। ਕਈ ਵਾਰ ਇੱਕ ਲੈਵਲ 'ਤੇ ਬੈਠਾ ਮਨੁੱਖ, ਇੱਕ ਸਥਾਨ 'ਤੇ ਬੈਠਾ ਮਨੁੱਖ ਆਪਣੇ ਤੋਂ ਉਚੇਰੇ ਸਥਾਨ 'ਤੇ ਬੈਠੇ ਮਨੁੱਖ ਨੂੰ ਦੇਖ ਕੇ ਉਹਨੂੰ ਇੰਝ ਲੱਗਦਾ ਸ਼ਾਇਦ ਇਹ ਬਹੁਤ ਖੁਸ਼ ਆ, ਪਰ ਉਹ ਆਪਣੇ ਤੋਂ ਕਿਸੇ ਉਚੇਰੇ ਮਨੁੱਖ ਨੂੰ ਦੇਖ ਰਿਹਾ ਹੁੰਦਾ। ਇਸੇ ਤਰੀਕੇ ਨਾਲ ਇਸ ਸੰਸਾਰ ਦੇ ਵਿੱਚ ਜਿਹੜਾ ਹੈ, ਜੇ ਦੇਖਿਆ ਜਾਵੇ ਫੋਲ ਕੇ ਨਾ ਕਿਸੇ ਵੀ ਇਨਸਾਨ ਨੂੰ, ਤਾਂ ਕੋਈ ਵੀ ਇਨਸਾਨ ਆਪਣੇ ਆਪ ਤੋਂ ਖੁਸ਼ ਨਹੀਂ ਹੈ। ਉਹਦਾ ਕਾਰਨ ਕੀ? ਕਿਉਂਕਿ ਮਨੁੱਖ ਨੇ ਇੱਛਾਵਾਂ ਬਹੁਤ ਵਧਾ ਲਈਆਂ ਆਪਣੀਆਂ। ਜਿਹੜੀ ਗੱਲ ਮਹਾਤਮਾ ਬੁੱਧ ਕਹਿ ਰਿਹਾ ਕਿ ਦੁੱਖਾਂ ਦਾ ਕਾਰਨ ਕੀ ਆ? ਦੁੱਖਾਂ ਦਾ ਕਾਰਨ ਹੈਗਾ ਸਾਡੀਆਂ ਇੱਛਾਵਾਂ।
ਇੱਕ ਇੱਛਾ ਜਦੋਂ ਸਾਡੀ ਪੂਰਤੀ ਹੋ ਜਾਂਦੀ ਆ, ਕਈ ਵਾਰ ਆਪਾਂ ਸੋਚਦੇ ਹੁੰਦੇ ਜੇ ਮੇਰੀ ਆਹ ਇੱਛਾ ਪੂਰੀ ਹੋ ਜੇ ਤਾਂ ਮੈਂ ਬਹੁਤ ਖੁਸ਼ ਹੋ ਜਾਵਾਂਗਾ। ਉਹ ਇੱਛਾ ਵੀ ਪੂਰੀ ਹੋ ਜਾਂਦੀ, ਪਰ ਕਈ ਵਾਰ ਜਿਹੜਾ ਸੰਸਾਰ ਹੈ ਉਹ ਖੁਸ਼ ਨਹੀਂ ਹੁੰਦਾ। ਇਹ ਇਕੱਲੀ ਇੱਕ ਮਨੁੱਖ ਦੀ ਗੱਲ ਨਹੀਂ, ਜੇ ਇੱਕ ਮਨੁੱਖ ਦੀ ਗੱਲ ਹੁੰਦੀ ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਅਜਿਹਾ ਨਾ ਲਿਖਦੇ, ਨਾਨਕ ਦੁਖੀਆ ਸਭ ਸੰਸਾਰ। ਉਹਨਾਂ ਨੇ ਸਭ ਸ਼ਬਦ ਵਰਤਿਆ ਮਹਾਤਮਾ ਬੁੱਧ ਦੀ ਫਿਲਾਸਫੀ ਵਾਲਾ, ਵੀ ਸਾਰਾ ਸੰਸਾਰ ਹੀ ਦੁਖੀ। ਇਹੀ ਗੱਲ ਮਹਾਤਮਾ ਬੁੱਧ ਕਹਿ ਰਹੇ ਆ ਕਿ ਦੁੱਖਾਂ ਦਾ ਕਾਰਨ ਹੈ ਸਾਡੀਆਂ ਇੱਛਾਵਾਂ। ਫਿਰ ਮਹਾਤਮਾ ਬੁੱਧ ਅੱਗੇ ਕਹਿੰਦੇ ਆ ਵੀ ਦੁੱਖ ਦੂਰ ਕੀਤਾ ਜਾ ਸਕਦਾ। ਕਿਵੇਂ ਦੁੱਖ ਦੂਰ ਕੀਤਾ ਜਾ ਸਕਦਾ? ਅਸ਼ਟ ਮਾਰਗ 'ਤੇ ਚੱਲ ਕੇ। ਸੰਸਕ੍ਰਿਤ ਦਾ ਸ਼ਬਦ ਹੈ ਅਸ਼ਟ। ਅਸ਼ਟ ਦਾ ਮਤਲਬ ਹੁੰਦਾ ਅੱਠ। ਅੱਠ ਉਹਨਾਂ ਨੇ ਅਜਿਹੇ ਮਾਰਗ ਦੱਸੇ ਹੈ। ਉਹਨਾਂ ਦੀ ਬਹੁਤ ਹੀ ਖੂਬਸੂਰਤ ਕਿਤਾਬ ਆ ਧੰਮਪਦ, ਉਹਨੂੰ ਗ੍ਰੰਥ ਕਹਿ ਸਕਦੇ ਹਾਂ, ਕਿਤਾਬ ਕਹਿ ਸਕਦੇ ਹਾਂ। ਤਾਂ ਉਸ ਕਿਤਾਬ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਵਿਚਾਰ ਆ ਉਹਨਾਂ ਦਾ ਜ਼ਿਕਰ ਕੀਤਾ। ਸਾਡੇ ਸਕੂਲ ਦੀ ਲਾਇਬ੍ਰੇਰੀ ਵਿੱਚ ਵੀ ਹੈ, ਜੇ ਕਦੀ ਤੁਹਾਨੂੰ ਪੜ੍ਹਨ ਦਾ ਮੌਕਾ ਮਿਲੇ ਤੁਸੀਂ ਵੀ ਜ਼ਰੂਰ ਪੜ੍ਹਿਓ, ਬਹੁਤ ਖੂਬਸੂਰਤ ਕਿਤਾਬ ਆ। ਆਪਾਂ ਉਹਨੇ ਮਹਾਤਮਾ ਬੁੱਧ ਦੀ ਫਿਲਾਸਫੀ 'ਤੇ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਕਿ ਸੰਸਾਰ ਦੁੱਖਾਂ ਦਾ ਘਰ ਆ, ਸ਼੍ਰੀ ਗੁਰੂ ਨਾਨਕ ਦੇਵ ਵਾਲੀ ਫਿਲੋਸਫੀ ਵੀ ਨਾਨਕ ਦੁਖੀਆ ਸਭ ਸੰਸਾਰ। ਸੱਚਮੁੱਚ ਤੁਸੀਂ ਦੇਖ ਕੇ ਦੇਖਿਓ, ਆਪਣੇ ਆਲੇ ਦੁਆਲੇ ਸਾਰਾ ਸੰਸਾਰ ਹੀ ਦੁੱਖਾਂ ਦਾ ਘਰ, ਹਰ ਇੱਕ ਮਨੁੱਖ ਦੁਖੀ ਆ। ਤਾਂ ਉਹਨਾਂ ਨੇ ਇੱਕ ਰਸਤਾ ਦੱਸਿਆ ਅਸ਼ਟ ਮਾਰਗ। ਅਸ਼ਟ ਮਾਰਗ ਦੇ ਵਿੱਚ ਉਹਨਾਂ ਨੇ 8 ਸਿਧਾਂਤ ਦਿੱਤੇ, ਜਿਨ੍ਹਾਂ 8 ਸਿਧਾਂਤਾਂ 'ਤੇ ਚੱਲ ਕੇ ਮਨੁੱਖ ਵਧੀਆ ਜ਼ਿੰਦਗੀ ਗੁਜ਼ਰ ਬਸਰ ਕਰ ਸਕਦਾ। ਉਹ 8 ਸਿਧਾਂਤ ਇਹੀ ਆ ਕਿ ਜਿੰਨੀ ਕੁ ਆਪਾਂ ਨੂੰ ਵਰਤੋਂ ਲਈ ਚੀਜ਼ ਲੋੜੀਂਦੀ ਆ ਜਾਂ ਜ਼ਿੰਦਗੀ 'ਚ ਜਿੰਨੀ ਕੁ ਚਾਹੀਦੀ ਆ, ਉਹਨਾਂ ਦਾ ਜਿਹੜਾ ਫਲਸਫਾ ਸਿੱਖ ਧਰਮ ਦੇ ਬਹੁਤ ਨੇੜੇ ਆ ਵੀ ਜਿੰਨੀ ਕੁ ਚੀਜ਼ ਲੋੜੀਂਦੀ ਆ ਆਪਾਂ ਨੂੰ ਉਨੀ ਕੁ ਵਰਤ ਲੈਣੀ ਚਾਹੀਦੀ ਆ। ਇੱਛਾਵਾਂ ਦਾ ਅੰਤ ਕਦੇ ਨਹੀਂ ਹੁੰਦਾ। ਦੇਖੋ, ਜਿਹੜੀਆਂ ਲੋੜਾਂ ਉਹ ਤਾਂ ਇੱਕ ਫਕੀਰ ਦੀਆਂ ਵੀ ਪੂਰੀਆਂ ਹੋ ਜਾਂਦੀਆਂ। ਫਕੀਰ ਦੀਆਂ ਲੋੜਾਂ ਜਾਂ ਆਮ ਮਨੁੱਖ ਦੀ ਲੋੜ ਕੀ ਆ? ਪਹਿਲਾ ਹੈ ਰੋਟੀ, ਦੂਜਾ ਹੈ ਕੱਪੜਾ, ਤੀਜਾ ਹੈ ਮਕਾਨ। ਇਸ ਤੋਂ ਇਲਾਵਾ ਜੋ ਕੁਝ ਵੀ ਹੈ ਉਹ ਸਭ ਕੁਝ ਤੁਹਾਡੀਆਂ ਇੱਛਾਵਾਂ। ਆਪਾਂ ਨੂੰ ਖਾਣ ਦੇ ਲਈ ਵਧੀਆ ਰੋਟੀ ਚਾਹੀਦੀ ਆ, ਉਸ ਤੋਂ ਬਾਅਦ ਪਹਿਨਣ ਦੇ ਲਈ ਕੱਪੜਾ ਚਾਹੀਦਾ। ਇਹ ਨਹੀਂ ਹੈ ਕਿ ਨਿੱਤ ਬਦਲਵਾਂ ਚਾਹੀਦਾ ਹੈ, ਪਹਿਨਣ ਦੇ ਲਈ ਕੱਪੜਾ ਚਾਹੀਦਾ। ਅਤੇ ਇਸ ਤੋਂ ਇਲਾਵਾ ਰਹਿਣ ਦੇ ਲਈ ਮਕਾਨ। ਮਕਾਨ ਦਾ ਵੀ ਇਹ ਹੈ, ਤੁਸੀਂ ਕਿਸੇ ਵੀ ਸਥਾਨ 'ਤੇ ਰਹਿ ਕੇ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਜੇ ਤੁਸੀਂ ਬਹੁਤ ਵੱਡੇ ਮਕਾਨਾਂ ਵਿੱਚ ਰਹਿੰਦੇ ਹੋ ਤਾਂ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ। ਗੁਰਬਾਣੀ ਇੱਥੇ ਕਹਿੰਦੀ ਹੈ, ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਤਾਂ ਮਹਾਤਮਾ ਬੁੱਧ ਦੀ ਫਿਲਾਸਫੀ 'ਤੇ ਆਪਾਂ ਆਉਂਦੇ ਹਾਂ ਉਸੇ ਗੱਲ 'ਤੇ। ਉਹਨਾਂ ਨੇ ਕਿਹਾ ਕਿ ਜਿੰਨੀ ਕੁ ਲੋੜ ਹੈ ਵਰਤੋਂ ਅਨੁਸਾਰ, ਅਤੇ ਜਿਹੜੀਆਂ ਇੱਛਾਵਾਂ ਏ, ਇੱਛਾਵਾਂ ਦਾ ਕੋਈ ਅੰਤ ਨਹੀਂ ਹੈ। ਇੱਛਾਵਾਂ ਕਿਸੇ ਦੀਆਂ ਵੀ ਨਹੀਂ ਪੂਰੀਆਂ ਹੁੰਦੀਆਂ। ਜਿਹੜੇ ਵੱਡੇ ਵੱਡੇ ਰਾਜਾ ਮਹਾਰਾਜੇ ਹੁੰਦੇ ਆ, ਉਹਨਾਂ ਦੀ ਵੀ ਕੋਈ ਨਾ ਕੋਈ ਇੱਛਾ ਜਿਹੜੀ ਆ ਦਿਲ ਵਿੱਚ ਰਹਿ ਜਾਂਦੀ ਆ। ਤੁਸੀਂ ਇਹ ਦੇਖੋ ਵੀ ਸ਼ਾਹਜਹਾਂ ਹੈ ਜਿਹੜਾ, ਜਿਹਨੇ ਤਾਜ ਮਹਿਲ ਬਣਾਇਆ, ਜਿਹਨੇ ਲਾਲ ਕਿਲ੍ਹਾ ਬਣਾਇਆ, ਜਿਹਨੇ ਹੋਰ ਬਹੁਤ ਸਾਰੀਆਂ ਇਮਾਰਤਾਂ ਬਣਾਈਆਂ, ਉਹਨੂੰ ਭਵਨਾਂ ਦਾ ਬਾਦਸ਼ਾਹ ਕਿਹਾ ਜਾਂਦਾ ਵੀ ਜਿਹਨੇ ਇੰਨੇ ਭਵਨ ਬਣਾਏ। ਹਾਲੇ ਉਹ ਇੱਕ ਹੋਰ ਮਹਿਲ ਬਣਵਾਉਣਾ ਚਾਹੁੰਦਾ ਸੀ। ਦੇਖੋ, ਉਹਦੀ ਇੱਛਾ ਮਨ ਦੇ ਵਿੱਚ ਹੀ ਰਹਿ ਗਈ। ਜਦੋਂ ਉਹਦੇ ਬੇਟੇ ਔਰੰਗਜ਼ੇਬ ਨੇ ਉਸ ਨੂੰ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਅਤੇ ਉਸ ਕਿਲ੍ਹੇ ਵਿੱਚ ਹੀ ਬੈਠ ਕੇ ਉਹ ਸਾਹਮਣੇ ਤਾਜ ਮਹਿਲ ਹਰ ਰੋਜ਼ ਦੇਖਦਾ ਹੁੰਦਾ ਸੀਗਾ। ਅਤੇ ਕਹਿਣ ਦਾ ਭਾਵ ਆ ਵੀ ਜਿਹੜਾ ਹੈ ਸ਼ਾਹਜਹਾਂ ਦੀ ਵੀ ਇੱਛਾ ਉਹਦੇ ਮਨ ਵਿੱਚ ਹੀ ਦਬ ਗਈ, ਕਿਤੇ ਨਾ ਕਿਤੇ ਰਹਿ ਗਈ ਕਿ ਮੈਂ ਇੱਕ ਹੋਰ ਮਹਿਲ ਬਣਾਉਣਾ। ਪਰ ਜੇ ਲੋੜਾਂ ਅਨੁਸਾਰ ਜ਼ਿੰਦਗੀ ਜਿਊਈਏ, ਮਹਾਤਮਾ ਬੁੱਧ ਦੀ ਫਿਲਾਸਫੀ ਅਨੁਸਾਰ, ਤਾਂ ਜ਼ਿੰਦਗੀ ਬਹੁਤ ਸੌਖੀ ਆ, ਸਰਲ ਆ। ਅਸੀਂ ਇਹਨੂੰ ਖੁਦ ਹੀ ਅਜਿਹਾ ਉਲਝਾ ਦਿੱਤਾ, ਬਣਾ ਦਿੱਤਾ। ਅਸੀਂ ਕਈ ਵਾਰ ਜ਼ਿੰਦਗੀ ਵਿੱਚ ਪਰੇਸ਼ਾਨ ਹੋਣ ਦਾ ਕਾਰਨ ਹੀ ਇਹ ਹੈ ਜਿਹੜਾ ਆਮ ਮਨੁੱਖ ਹੁੰਦਾ। ਜਦੋਂ ਤੁਸੀਂ ਚੰਗੀਆਂ ਕਿਤਾਬਾਂ ਨਾਲ ਜੁੜਦੇ ਹੋ, ਵਧੀਆ ਲੋਕਾਂ ਦੇ ਵਿਚਾਰ ਪੜ੍ਹਦੇ ਹੋ, ਤਾਂ ਤੁਹਾਡੇ ਦਿਮਾਗ ਦੇ ਕਪਾਟ ਖੁੱਲ੍ਹ ਜਾਂਦੇ ਆ। ਤੁਹਾਨੂੰ ਪਤਾ ਲੱਗ ਜਾਂਦਾ ਕਿ ਜ਼ਿੰਦਗੀ ਜਿਉਣੀ ਕਿਵੇਂ ਆ। ਜਿਹੜਾ ਆਪਾਂ ਆਲੇ ਦੁਆਲੇ ਸਵੈ ਪਸਾਰਾ ਚਿਤਰਿਆ ਹੁੰਦਾ, ਇਹ ਕੁਝ ਨਹੀਂ ਹੈ। ਸੰਸਾਰ ਇੱਕ ਸੁਪਨੇ ਦੀ ਤਰ੍ਹਾਂ ਹੈ। ਗੁਰੂ ਤੇਗ ਬਹਾਦਰ ਜੀ ਵੀ ਆਪਣੀ ਬਾਣੀ ਵਿੱਚ ਕਹਿੰਦੇ ਸਾਰਾ ਸੰਸਾਰ ਸੁਪਨੇ ਦੀ ਤਰ੍ਹਾਂ। ਇਹੀ ਗੱਲ ਮਹਾਤਮਾ ਬੁੱਧ ਵੀ ਆਖਦੇ ਨੇ ਕਿ ਇਸ ਸੰਸਾਰ 'ਤੇ ਜਿਹੜਾ ਹੈ ਸਾਰਾ ਪਸਾਰਾ ਹੈ, ਉਸ ਦੇ ਵਿੱਚੋਂ ਆਪਣੇ ਆਪ ਲਈ ਵਕਤ ਕਿਵੇਂ ਕੱਢਣਾ, ਇਹ ਸਭ ਤੋਂ ਮਹੱਤਵਪੂਰਨ ਗੱਲ ਆ, ਸਭ ਤੋਂ ਵੱਡੀ ਗੱਲ ਆ।
ਸੋ ਅੱਜ ਇਹ ਸੀ ਮਹਾਤਮਾ ਬੁੱਧ ਦੀ ਕਿਤਾਬ। ਉਹ ਜਿਹੜੀ ਕਿਤਾਬ ਆ ਧੰਮਪਦ ਹੈ, ਉਸ ਕਿਤਾਬ ਦਾ ਨਾਂ ਤੇ ਸਾਡੇ ਇੱਕ ਪੰਜਾਬੀ ਦੇ ਲੇਖਕ ਆ ਪਰਮਿੰਦਰ ਸੋਢੀ, ਜਾਪਾਨ ਵਿੱਚ ਰਹਿ ਰਹੇ ਨੇ ਅੱਜ ਕੱਲ੍ਹ, ਉਹਨਾਂ ਨੇ ਇਸ ਕਿਤਾਬ ਦਾ ਅਨੁਵਾਦ ਕੀਤਾ ਹੈ। ਉਹਨਾਂ ਦੀਆਂ ਹੋਰ ਬਹੁਤ ਸਾਰੀਆਂ ਕਿਤਾਬਾਂ ਪਰਮਿੰਦਰ ਸੋਢੀ ਦੀਆਂ ਆਈਆਂ, ਰਹੇ ਉਹ ਜਾਪਾਨ 'ਚ ਰਹੇ ਨੇ, ਪਰ ਭਾਰਤੀ ਮੂਲ ਦੇ ਨੇ, ਪੰਜਾਬੀ ਨੇ। ਬਹੁਤ ਖੂਬਸੂਰਤ ਉਹਨਾਂ ਦੀਆਂ ਕਿਤਾਬਾਂ। ਤੇ ਮੈਂ ਵੀ ਲਗਭਗ ਨਾਲ ਹੀ ਆ ਗਿਆ ਮਿੱਤਲ ਰਿਜ਼ੋਰਟ, ਇੱਥੇ ਆਉਣਾ ਸੀ, ਤਕਰੀਬਨ ਮੈਂ ਪਹੁੰਚ ਚੁੱਕਿਆ ਰਾਜੇਆਣਾ ਵਿਖੇ। ਸਾਹਮਣੇ ਆ ਮਿੱਤਲ ਰਿਜ਼ੋਰਟ। ਲਓ ਜੀ, ਇਹ ਸੀ ਅੱਜ ਦਾ ਮੇਰਾ ਸਾਈਕਲ ਦਾ ਬਹੁਤ ਖੂਬਸੂਰਤ ਸਫ਼ਰ, ਜਿਹਦੇ ਵਿੱਚ ਮੈਂ ਮਹਾਤਮਾ ਬੁੱਧ ਦੀ ਜ਼ਿੰਦਗੀ ਨਾਲ ਭਰੀ ਬੇਹੱਦ ਡੂੰਘੀ ਸੱਚਾਈ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।